ਸਤਿ ਸ੍ਰੀ ਅਕਾਲ ਜੀ। ਇੱਕ ਛੋਟੇ ਜਿਹੇ ਸ਼ਬਦਾਂ 'ਚ ਦੱਸਣ ਲੱਗਾ ਕਿ ਰੱਬ ਕਿੱਥੇ ਰਹਿੰਦਾ। ਪਹਿਲੋਂ ਸਾਡੇ ਵਿੱਚ ਸੀ, ਅੱਜ ਕੱਲ੍ਹ ਕਿੱਥੇ ਰਹਿੰਦਾ। ਹੋ ਰੱਬ ਨੇ ਬਣਾਈ ਸੋਹਣੀ ਦੁਨੀਆ, ਵਿੱਚ ਵਾਸ ਕਰ ਲਿਆ ਆਪੇ। ਹਰ ਇੱਕ ਦੀ ਉਹ ਗੱਲ ਸੁਣਦਾ ਏ, ਪਰ ਪੈ ਗਏ ਬੜੇ ਸਿਆਪੇ। ਕੋਈ ਆ ਕੁੰਡਾ ਖੜਕਾਉਂਦਾ ਏ, ਰੱਬ ਸੁੱਤੇ ਹੋਏ ਨੂੰ ਉਠਾਉਂਦਾ ਏ। ਅੱਗੋਂ ਰੱਬ ਜੀ ਕੁੰਡਾ ਖੋਲ੍ਹਦੇ ਓਏ, ਲਲਾਰੀ ਮੂੰਹੋਂ ਫਰਮਾਉਂਦਾ ਏ। ਕਹਿੰਦਾ ਰੱਬ ਜੀ ਮੈਂ ਲਲਾਰੀ ਆਂ, ਨਿਤ ਕਰਦਾ ਰੰਗ ਪਿਆਰੀ ਆਂ। ਅੱਜ ਮੀਂਹ ਨੀ ਪੈਣਾ ਚਾਹੀਦਾ, ਮੇਰੀ ਚੁੰਨੀ ਸੁੱਕਣ ਵਾਲੀ ਆ। ਰੱਬ ਤਥਾਸਤੂ ਕਰ ਆਇਆ, ਫਿਰ ਆ ਕੁੰਡਾ ਕਿਸ ਖੜਕਾਇਆ। ਰੱਬ ਪਾਏ ਮੱਥੇ ਤੇ ਵੱਟ ਸੀ, ਕੁੰਡਾ ਖੋਲ੍ਹਿਆ ਅੱਗੋਂ ਜੱਟ ਸੀ। ਜੱਟ ਕਹਿੰਦਾ ਅਰਜ਼ ਗੁਜ਼ਾਰਦਾ ਆਂ, ਮੈਂ ਡੰਗਰ ਵੱਛਾ ਚਾਰਦਾ ਆਂ। ਜ਼ਮੀਂ ਵਿੱਚ ਮੈਂ ਬੀਜ ਖਿਲਾਰਿਆ ਏ, ਮੀਂਹ ਪਾ ਦੋ ਜੱਟ ਕਿਉਂ ਮਾਰਿਆ ਏ। ਜੇ ਹੋਈ ਫਸਲ ਮੈਂ ਵੇਚਾਂਗਾ ਤੇ ਤੈਨੂੰ ਮੱਥਾ ਟੇਕਾਂਗਾ। ਰੱਬ ਬੂਹਾ ਢੋਹ ਕੇ ਆ ਗਿਆ, ਲੋਕਾਂ ਦੇ ਦਿਲਾਂ ਦੀ ਪਾ ਗਿਆ। ਕੋਈ ਧੁੱਪ ਮੰਗਦਾ, ਕੋਈ ਛਾਂ ਸੀ, ਹੁਣ ਦਰ ਖਲੋਤੀ ਮਾਂ ਸੀ। ਰੱਬ ਕਹਿੰਦਾ ਮਾਏ ਤੈਨੂੰ ਕੀ ਦੇਵਾਂ, ਤੇਰੇ ਲਈ ਅੰਬਰ ਸੀ ਦੇਵਾਂ। ਮਾਂ ਕਹਿੰਦੀ ਅੰਬਰ ਤੋਂ ਕੀ ਲੈਣਾ, ਇੱਕ ਪੁੱਤ ਦੇ ਦੇ ਮੈਂ ਜੀ ਲੈਣਾ। ਰੱਬ ਕਹਿੰਦਾ ਤੇਰੇ ਕੋਲ ਧੀ ਐ, ਉਹ ਵੀ ਤਾਂ ਮੇਰਾ ਜੀ ਐ। ਉੱਥੇ ਪੁੱਛ ਜਿੱਥੇ ਔਲਾਦ ਨਹੀਂ, ਧੀਆਂ ਹੁਣ ਪੁੱਤਾਂ ਤੋਂ ਬਾਅਦ ਨਹੀਂ। ਜੋ ਦਿੱਤਾ ਏ ਸਹਿਣਾ ਸਿੱਖੋ, ਜਿੱਥੇ ਰੱਖਿਆ ਏ ਰਹਿਣਾ ਸਿੱਖੋ। ਰੱਬ ਚੱਕਰਾਂ ਦੇ ਵਿੱਚ ਪੈ ਗਿਆ, ਸਧਾਰਨ ਜਿਹਾ ਹੋ ਕੇ ਬਹਿ ਗਿਆ। ਮੈਂ ਰੱਬ ਆਂ, ਮੈਨੂੰ ਨਹੀਂ ਠੱਗ ਸਕਦੇ, ਮੈਂ ਚੱਲਿਆਂ ਲੋਕ ਨਹੀਂ ਲੱਭ ਸਕਦੇ। ਕਿਤੇ ਪਹਾੜੀ ਚੋਟੀ ਚੜ੍ਹ ਜਾਵਾਂ, ਜਿੱਥੇ ਦਿਖੇ ਨਾ ਮੇਰਾ ਪਰਛਾਵਾਂ। ਇਹਨਾਂ ਉੱਥੇ ਵੀ ਆ ਜਾਣਾ ਏ, ਪਤੰਦਰਾ ਮੈਨੂੰ ਲੱਭ ਲਿਆਣਾ ਏ। ਫਿਰ ਸੋਚ ਸੋਚੀ ਚੰਨ ਤੇ ਲੁਕ ਜਾਂ, ਜਾਂ ਧਰਤੀ ਦੀ ਹਿੱਕ ਵਿੱਚ ਛੁਪ ਜਾਂ। ਬੰਦੇ ਨੂੰ ਸਭ ਕੁਝ ਆਵੰਦਾ ਏ, ਇਹ ਚੰਨ ਤੇ ਪਹੁੰਚਣ ਜਾਣਦਾ ਏ। ਹੁਣ ਇੱਕੋ ਜਗ੍ਹਾ ਬਸ ਰਹਿ ਗਈ ਆ, ਉਹ ਜਿੱਥੇ ਦੁਨੀਆ ਵੇਖਣੋਂ ਰਹਿ ਗਈ ਆ। ਹੁਣ ਦਿਲਾਂ ਦੇ ਵਿੱਚ ਮੈਂ ਵਸਾਂਗਾ, ਬੰਦਾ ਲੱਭੂ ਤੇ ਮੈਂ ਹੱਸਾਂਗਾ। ਕਿਉਂਕਿ ਕੋਈ ਆਪਣਾ ਮਨ ਟਟੋਲਦਾ ਨਹੀਂ, ਮੂਰਤੀਆਂ ਚੋਂ ਮੈਨੂੰ ਲੱਭਦੇ ਨੇ। ਵੇ ਲਾਡੀ ਦਿਲ ਨੂੰ ਕੋਈ ਫਰੋਲਦਾ ਨਹੀਂ, ਮੂਰਤੀਆਂ ਚੋਂ ਮੈਨੂੰ ਲੱਭਦੇ ਨੇ। ਵੇ ਲਾਡੀ ਦਿਲ ਨੂੰ ਕੋਈ ਫਰੋਲਦਾ ਨਹੀਂ। ਇਸ ਲਈ ਇੱਥੇ ਰਹਿੰਦਾ ਰੱਬ। Thank you.